ਮੈਨੂੰ ਮੇਰਾ ਇੱਕ ਦੋਸਤ ਹੈ, ਉਹ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਉਹ ਜ- ਅਹ ਕਰਾਉਂਦੇ ਨੇ ਜਿਹੜੀਆਂ ਬੈਲ ਗੱਡੀਆਂ ਦੀਆਂ ਅਹ ਜਿਹੜੀਆਂ ਦੌੜਾਂ ਕਰਾਉਂਦੇ ਨੇ। ਰਾ- ਰਾਈਆਂ ਪਿੰਡ ਹੈ ਉਹਨਾਂ ਦਾ, ਅਹ ਅਯਾਲੀ ਸਾਹਿਬ, ਕਟਾਣਾ ਸਾਹਿਬ ਕੋਲ ਹੀ ਪਿੰਡ ਹੈ, ਕਬੂਤਰ ਵੀ ਪਾਲਦੇ ਆ ਉਹ।
ਹਾਂਜੀ, ਮੈਂ ਮੰਤਰੀ ਸਾਹਿਬ ਦਾ ਸਾਡੇ ਪਿੰਡ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਮੰਤਰੀ ਸਾਹਿਬ ਵਧਾਈ ਦੇ ਪਾਤਰ ਨੇ ਤੇ ਪੰਜਾਬ ਸਰਕਾਰ, ਸੀਐਮ ਸਾਡੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਸਾਡੀ ਗਿਆਰਾਂ ਸਾਲ ਤੋਂ ਬੈਲ ਗੱਡੀਆਂ ਦੀ ਖੇਡ ਜਿਹੜੀ ਰੁਕੀ ਹੋਈ ਸੀਗੀ ਕਿਸੇ ਕਾਰਨਾਂ ਕਰਕੇ, ਤੇ ਵਿੱਚੋਂ ਇੱਕ ਪੀਟਾ ਵਾਲੇ ਨੇ, ਉਹਨਾਂ ਨੇ ਸਾਡੀ ਖੇਡ ਤੇ ਬੈਨ ਲਗਵਾਇਆ ਸੀਗਾ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਮਤਲਬ ਮੰਤਰੀ ਸਾਹਿਬ ਸਾਡੇ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਦੇ ਵਿੱਚ ਲਾਲਜੀਤ ਭੁੱਲਰ, ਉਹਨਾਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਆ, ਤੇ ਹੋਰ ਮੰਤਰੀ ਖੁੱਡੀਆਂ ਸਾਹਿਬ, ਉਹਨਾਂ ਨੇ ਵੀ ਹੈਲਪ ਕੀਤੀ ਆ। ਮਤਲਬ ਸੀਐਮ ਮਾਨ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ ਸਾਡੀ ਖੇਡ ਆ ਜਿਹੜੀ ਮੁੜ ਕੇ ਟਰੈਕ ਤੇ ਲਿਆਂਦੀ ਆ। ਅਸੀਂ ਇਹਦੇ ਵਿੱਚ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਸਾਰੀ ਪੰਜਾਬ ਸਰਕਾਰ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਵਾਸੀਆਂ ਵੱਲੋਂ ਬਹੁਤ ਸਨਮਾਨ ਕੀਤਾ ਗਿਆ। ਨਾਲ ਦੀ ਨਾਲ ਸਾਡੇ ਬੈਲ ਗੱਡੀਆਂ ਵਾਲੇ ਭਰਾ ਸਾਰੇ ਆਏ, ਜਿਨ੍ਹਾਂ ਨੇ ਬਹੁਤ ਵੱਡਾ ਸਨਮਾਨ ਕਰਕੇ ਬਹੁਤ ਵੱਡਾ ਪੰਜਾਬ ਸਰਕਾਰ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ। ਸੋ ਮੁਬਾਰਕਬਾਦ, ਕਿਉਂਕਿ ਵਿਰਾਸਤੀ ਖੇਡਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਸੀ। ਪਤਾ ਨਹੀਂ ਪਿਛਲੇ ਕੁਝ ਲੋਕਾਂ ਦੀ ਜਾਂ ਕਹਿ ਲਓ ਪਿਛਲੀਆਂ ਸਰਕਾਰਾਂ ਦੀ ਨਾਕਾਮੀ ਕਹਿ ਲਓ, ਜਿਹੜੀਆਂ ਵਿਰਾਸਤੀ ਖੇਡਾਂ ਨੂੰ ਰੋਕਣ ਦੀ ਪੂਰੀ ਉਹਨਾਂ ਨੇ ਯੋਗਦਾਨ ਪਾਇਆ, ਪਰ ਪਹਿਲੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹਨਾਂ ਦੇ ਕਰਕੇ ਕਹਿ ਸਕਦੇ ਆ ਕੱਲ੍ਹ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਅਸੀਂ ਉਹ ਪਾਸ ਕੀਤਾ, ਸੋ ਸਾਡੇ ਜਿਹੜੇ ਬੈਲ ਗੱਡੀਆਂ ਦੌੜਾਂ ਵਾਲੇ ਆ ਜਾਂ ਹੋਰ ਵਿਰਾਸਤੀ ਖੇਡਾਂ ਵਾਲੇ ਆ, ਸਾਰਿਆਂ ਨੂੰ ਮਨਜ਼ੂਰੀ ਮਿਲੀ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਮੁੱਖ ਮੰਤਰੀ ਸਾਹਿਬ ਦਾ ਜੀ, ਜਿਨ੍ਹਾਂ ਨੇ ਬਾਰਾਂ ਤੇਰਾਂ ਸਾਲ ਤੋਂ ਜੀ ਲੱਗੇ ਹੋਏ ਸੀਗੇ ਜੀ ਬੈਲ ਗੱਡੀਆਂ ਵਾਲੇ ਵੀਰ। ਕਈ ਵਾਰੀ ਮੇਰੇ ਕੋਲ ਵੀ ਆਉਂਦੇ ਸੀਗੇ, ਮੰਤਰੀ ਸਾਹਿਬ ਕੋਲ ਵੀ ਜਾਂਦੇ ਸੀਗੇ, ਕਿਉਂਕਿ ਸਾਡਾ ਵਿਰਸਾ ਜੀ ਇਹ।
ਠੀਕ ਹੈ ਜੀ। ਬਾਕੀ ਮੰਤਰੀ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਇਹਨਾਂ ਦੇ ਪਿੰਡ ਦਾ ਨਾਮ ਲੈ ਕੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਸੰਬੋਧਨ ਕੀਤਾ, ਠੀਕ ਹੈ ਜੀ। ਤੇ ਇਹਨਾਂ ਨੇ ਬਹੁਤ ਜ਼ੋਰ ਲਾਇਆ। ਇਹ ਆਪਣੀ ਪਾਰਟੀ ਦੇ ਸਾਰੀ ਟੀਮ ਨੂੰ ਸਾਡੀ ਨੂੰ ਨਾਲ ਲੈ ਕੇ ਗਏ ਨੇ ਉੱਥੇ। ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਇਹਨਾਂ ਦਾ ਨਾਮ ਲਿਆ, ਰਾਈਆਂ ਪਿੰਡ ਦਾ ਨਾਮ ਲਿਆ, ਸਾਰਾ ਕੁਝ ਮਤਲਬ ਬਹੁਤ ਉਚੇਚੇ ਤੌਰ ਤੇ ਇਹ ਵੀ ਨਾਲ ਵਧਾਈ ਦੇ ਪਾਤਰ ਨੇ। ਇਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਸਾਨੂੰ ਸਾਡੀ ਖੇਡ ਖੁੱਲ੍ਹਣ ਤੇ ਵਿਆਹ ਤੋਂ ਵੀ ਵੱਧ ਜ਼ਿਆਦਾ ਚਾਅ ਵਾ।